ਸਤਿ ਸ਼੍ਰੀ ਅਕਾਲ ਸਾਰੇ ਭੈਣ ਭਾਈਆਂ ਨੂੰ। ਅੱਜ ਦਾ ਆਪਣਾ ਟੌਪਿਕ ਹੈ ਘੱਟ ਉਮਰ 'ਚ ਵਾਲਾਂ ਦਾ ਚਿੱਟੇ ਹੋਣਾ। ਛੋਟੇ ਬੱਚਿਆਂ ਨੂੰ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆ ਰਹੀ ਆ, ਸਿਰ ਦੇ ਵਾਲ ਚਿੱਟੇ ਹੋ ਰਹੇ ਨੇ। ਭੈਣ ਭਾਈਆਂ ਦੇ ਜਿਨ੍ਹਾਂ ਦੇ ਸਿਰ ਦੇ ਵਾਲ ਚਿੱਟੇ ਆ ਰਹੇ ਆ, ਭਰਾਵਾਂ ਦੇ ਦਾੜ੍ਹੀ ਚਿੱਟੀ ਆ ਰਹੀ ਆ, ਇਹਨਾਂ ਦੀ ਬਹੁਤ ਸਮੱਸਿਆ ਵੱਧ ਚੁੱਕੀ ਆ। ਇਹਨਾਂ ਨੂੰ ਕਾਲਾ ਕਰਨ ਲਈ ਡਾਈ ਦੀ ਜਾਂ ਕੋਈ ਕਲਰ ਦੀ ਜਾਂ ਕੋਈ ਕਿਸੇ ਹੋਰ ਤਰ੍ਹਾਂ ਦੇ ਪ੍ਰੋਡਕਟ ਦੀ ਨਹੀਂ ਲੋੜ ਹੈਗੀ। ਤੁਸੀਂ ਆਪਾਂ ਆਪ ਤਿਆਰ ਕਰ ਸਕਦੇ ਹੋ ਘਰ ਦੇ ਵਿੱਚ। ਇੱਕ ਬ੍ਰਿੰਗਰਾਜ ਨਾਮ ਦੀ ਬੂਟੀ ਆਉਂਦੀ ਆ, ਬੂਟਾ ਲਾ ਲਓ, ਬੂਟੀ ਆਉਂਦੀ ਆ, ਠੀਕ ਆ। ਘਰ ਦੇ ਵਿੱਚ ਤੁਸੀਂ ਉਹਦਾ ਬੂਟਾ ਲਾ ਸਕਦੇ ਹੋ, ਪਲਾਂਟ ਲਾ ਸਕਦੇ ਹੋ ਇੱਕ, ਠੀਕ ਆ। ਆਮ ਨਰਸਰੀ ਤੋਂ ਵੀ ਮਿਲ ਜਾਣੀ ਆ ਬੂਟੀ ਇਹ। ਤੁਸੀਂ ਇਹ ਬੂਟੇ ਨੂੰ ਥੋੜ੍ਹੀਆਂ ਜਿਹੀਆਂ ਟਾਹਣੀਆਂ ਲੈ ਕੇ ਜਾਂ ਪੱਤੇ ਲੈ ਕੇ ਉਹਨੂੰ ਰਾਤ ਨੂੰ ਉਬਾਲ ਲੈਣਾ ਵਾ ਪਾਣੀ ਦੇ ਵਿੱਚ। ਉਬਾਲਣ ਤੋਂ ਬਾਅਦ ਤੁਸੀਂ ਜਿਹੜਾ ਪਾਣੀ ਹੋਊ ਉਹਨੂੰ ਤੁਸੀਂ ਆਪਦਾ ਢੱਕ ਕੇ ਰੱਖ ਦਿਓ। ਸਵੇਰੇ ਉੱਠ ਕੇ ਉਹ ਪਾਣੀ ਨੂੰ, ਜਿਹੜਾ ਬ੍ਰਿੰਗਰਾਜ ਦੀ ਬੂਟੀ ਵਾਲਾ ਪਾਣੀ ਆ, ਉਹਨੂੰ ਪਾਣੀ ਨੂੰ ਚੰਗੀ ਤਰ੍ਹਾਂ ਭਾਂਡੇ ਵਿੱਚ ਪਾ ਕੇ ਬੂਟੀ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਉਹਦੇ ਵਿੱਚੋਂ ਰਸ ਕੱਢ ਕੇ ਉਹਨਾਂ ਤੁਸੀਂ ਕੇਸੀ ਇਸ਼ਨਾਨ ਜਾਂ ਆਪਣੀ ਦਾੜ੍ਹੀ ਧੋ ਲੈਣੀ ਆ। ਬਾਅਦ ਦੇ ਵਿੱਚ ਤੁਸੀਂ ਉਹਨੂੰ ਸਾਫ਼ ਪਾਣੀ ਪਾ ਕੇ ਕਲੀਨ ਕਰ ਲੈਣਾ, ਠੀਕ ਹੈ। ਇਹਨੂੰ ਘੱਟੋ ਘੱਟ ਤੁਸੀਂ 6 ਮਹੀਨੇ ਤੱਕ ਵਰਤੋ, ਤੁਹਾਡੇ ਦਾੜ੍ਹੀ ਜਾਂ ਸਿਰ ਦੇ ਵਾਲ ਆਪਣੇ ਆਪ ਕਾਲੇ ਹੋਣੇ ਸ਼ੁਰੂ ਹੋ ਜਾਣਗੇ। ਧੰਨਵਾਦ ਜੀ। ਕਿਰਪਾ ਕਰਕੇ ਭਾਈ ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਭੈਣ ਭਾਈ ਛੋਟੇ ਬੱਚਿਆਂ ਦੇ ਵਾਲ ਚਿੱਟੇ ਹੋ ਰਹੇ ਨੇ, ਉਹਨਾਂ ਦਾ ਘਰੇਲੂ ਤਰੀਕੇ ਨਾਲ ਇਲਾਜ ਹੋ ਸਕੇ। ਸਤਿ ਸ਼੍ਰੀ ਅਕਾਲ ਜੀ।